ਅੱਜ ਤੁਹਾਨੂੰ ਲੈ ਕੇ ਆਇਆ ਸਰੰਦ ਸ਼ਹਿਰ ਦੇ ਅੰਦਰ ਜਿੱਥੇ ਮਿਲਦੀ ਹੈ ਚਾਹ ਜਿਹਨੂੰ ਕਿ ਸਾਰਾ ਹੀ ਪੰਜਾਬ ਸਾਰਾ ਇੰਡੀਆ ਪੀਂਦਾ ਰੀਤਮੀਤ ਚਾਹ ਵਾਲੇ ਤੇ ਭੈਣ ਦਾ ਸੁਭਾਅ ਇੰਨਾ ਵਧੀਆ ਕਿ ਜਿੰਨੇ ਉਹ ਆਪ ਖੁਸ਼ਦਿਲ ਨੇ ਉਹਨਾਂ ਕੋਲ ਆ ਕੇ ਸੌਦਾਤ ਹੁੰਦੇ ਆ ਸਾਰੇ ਪੰਜਾਬ ਦੇ ਅੰਦਰ ਸਾਰੇ ਇੰਡੀਆ ਅੰਦਰ ਜਿਹੜੀ ਲੋਕ ਚਾਹ ਪੀਂਦੇ ਆ ਅੱਜ ਤੁਹਾਨੂੰ ਮਲਾਵਾਂਗੇ ਭੈਣ ਗੁਰਜੋਤ ਕੌਰ ਨਾਲ ਜਿਨ੍ਹਾਂ ਦਾ ਤਾਂ ਚਾਹ ਦਾ ਕਾਰੋਬਾਰ ਆ ਆਜੋ ਚੱਲੀਏ ਤੇ ਦੇਖਦੇ ਆਂ ਭੈਣ ਦੇ ਨਾਲ ਕਾਰੋਬਾਰ ਦੀਆਂ ਕਰਦੇ ਆਂ ਗੱਲਾਂ ਫੇਸਬੁੱਕ ਅਤੇ YouTube ਦੇ ਮਾਧਿਅਮ ਰਹੀਂ ਜੁੜੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਅੱਜ ਅਸੀਂ ਪਹੁੰਚੇ ਆਂ ਸ਼ਹਿਰ ਸਰੰਦ ਦੇ ਅੰਦਰ ਤੇ ਮੇਰੇ ਨਾਲ ਨੇ ਭੈਣ ਗਰਜੋਤ ਕੌਰ ਜੀ ਇਹਨਾਂ ਦਾ ਕੰਮ ਹੈਗਾ ਚਾਹ ਪੱਤੀ ਦਾ ਜਿਹੜੀ ਕਿ ਪਿਛਲੇ ਲੰਬੇ ਸਾਲ ਤੋਂ ਹਰ ਪੰਜਾਬੀ ਹਰ ਵਰਗ ਦਾ ਬੰਦਾ ਚਾਹ ਦਾ ਸੇਵਨ ਕਰਦਾ ਸੋ ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਤੇ ਲੈ ਕੇ ਆਂ ਜਿੱਥੇ ਖੁੱਲੇ ਰੂਪ ਵਿੱਚ ਚਾਹ ਮਿਲਦੀ ਆ ਚਾਹ ਪਤੀ ਦੇ ਨਾਲ ਦਾ ਬਿਜ਼ਨਸ ਆ ਆਓ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਫ੍ਰੈਂਡ ਜੀ ਵਿਵਾਸ ਵੀਰ ਜੀ ਦਾ ਖਾਲਸਾ ਵੈਲਕਮ ਜੀ ਕੀ ਸਤਿ ਸ਼੍ਰੀ ਅਕਾਲ ਜੀ ਇੱਕ ਕਦ ਤੋਂ ਤੋਂ ਆਪਾਂ ਇਹ ਬਿਜ਼ਨਸ ਕਰ ਰਹੇ ਹਾਂ ਜੀ ਸਾਨੂੰ 6-7 ਸਾਲ ਹੋ ਗਏ ਜੀ 6-7 ਸਾਲ ਹੋ ਗਏ ਠੀਕ ਆ ਜੀ ਕੱਲੀ ਚਾਹ ਦਾ ਹੀ ਚੱਲਦਾ ਆਪਣਾ ਹਾਂ ਜੀ ਚਾਹ ਦਾ ਕੰਮ ਹੈ ਸਾਡਾ ਠੀਕ ਹੈ ਤੇ ਇਹ ਤੁਸੀਂ ਚਾਹ ਕਿੱਥੋਂ ਮੰਗਾਉਂਦੇ ਹੋ ਇਹ ਸਾਡੀ ਸਾਮ ਤੋਂ ਆਉਂਦੀ ਹੈ ਜੀ ਠੀਕ ਆ ਜੀ ਹਾਂਜੀ ਤੇ ਕਿੰਨੇ ਪ੍ਰਕਾਰ ਦੀ ਚਾਹ ਆਪਣੇ ਕੋਲ ਸਾਡੇ ਕੋਲ 5 ਪ੍ਰਕਾਰ ਦੀ ਹੈ ਜੀ ਠੀਕ ਆ ਜੀ ਹਾਂਜੀ ਤੇ ਕੀ ਕੀ ਹਿਸਾਬ ਨਾਲ ਦਿੰਦੇ ਹੋ ਚਾਹ ਨੂੰ ਚਾਹ ਜੀ ਸਾਡੇ ਕੋ 200 ਤੋਂ ਸਟਾਰਟ ਹੋ ਜਾਂਦੀ ਹੈ ਹਾਂ ਜੀ ਤੇ 300 ਤੱਕ ਹੈਗੀ ਹੈ ਸਾਡੇ ਕੋ ਵਧੀਆ ਵਾਲੀ ਚਾਹ 200 240 260 300 ਮਤਲਬ ਹੀ ਹਰ ਪ੍ਰਕਾਰ ਦੀ ਅਲੱਗ-ਅਲੱਗ ਤਰ੍ਹਾਂ ਦੀ ਚਾਹ ਅੱਛਾ ਸਾਰੀ ਚਾਹ ਦੀ ਵੀ ਸਪੈਸ਼ਲ ਹੈ ਉਹ ਜੀ ਆਪ ਬਣਾਉਂਦੇ ਹੋ ਹਾਂ ਜੀ 260 ਰੁਪਏ ਕਿਲੋ ਹੈ ਜੀ ਆਪਣੀ ਇਹ ਹਲਦੀ ਦੇਸੀ ਹੁੰਦੀ ਹੈ ਜਾਂ ਉਹ ਦੀ ਹਾਂ ਦੇਸੀ ਹਲਦੀ ਹੈ ਜੀ ਮਤਲਬ ਆਪ ਦੀ ਅਗਾ ਕੇ ਆਪ ਦਾ ਕਰਾ ਕੇ ਇਸ ਤਰ੍ਹਾਂ ਹਾਂ ਜੀ ਹਾਂ ਠੀਕ ਹੈ ਕਿੰਨੇ ਟਾਈਮ ਤੋਂ ਤੁਸੀਂ ਇਸ ਬਿਜ਼ਨਸ ਨੂੰ ਕਰ ਰਹੇ ਹੋ 6-7 ਸਾਲ ਹੋ ਗਏ ਉਹ ਜੀ ਚਾਹ ਤੇ ਹਲਦੀ ਦਾ ਹੀ ਆ ਹਾਂਜੀ ਚਾਹ ਦਾ ਸਾਡਾ ਮੇਨ ਕਮਸ ਚਾਹ ਦਾ ਹੀ ਐ ਠੀਕ ਆ ਤੇ ਤੁਹਾਨੂੰ ਕਿਧਰੋਂ ਲੱਗਣ ਲੱਗੀ ਸੀ ਵੀ ਤੁਸੀਂ ਇਹ ਜਿਹੜਾ ਕੰਮ ਆ ਬਿਜ਼ਨਸ ਆ ਸ਼ੁਰੂ ਕਰਨਾ ਨਹੀਂ ਤੇ ਹੈ ਚਾਹ ਦਾ ਚਾਹ ਤਾਂ ਸਾਰੇ ਹੀ ਪਿੰਦੇ ਆ ਦੇਖੋ ਹਨਾ ਆਲ ਇੰਡੀਆ ਚਾਹ ਪਿੰਦਾ ਤੇ ਇਹਦੇ ਚ ਮੈਨੂੰ ਫਾਇਦਾ ਲੱਗਿਆ ਤਾਂ ਮੈਂ ਚਾਹ ਦਾ ਬਿਜ਼ਨਸ ਤਾਂ ਸ਼ੁਰੂ ਕੀਤਾ ਜੀ ਠੀਕ ਆ ਜੀ ਜਿਹੜੇ ਦਰਸ਼ਕ ਇਸ ਟਾਈਮ ਤੇ ਤੁਹਾਨੂੰ ਫੇਸਬੁੱਕ ਤੇ YouTube ਤੇ ਦੇਖ ਰਹੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੈਂ ਕਹਿਣਾ ਚਾਹੁੰਦੀ ਆ ਵੀ ਜਿੰਨੇ ਵੀ ਸੰਗਤ ਹੁਣ ਸਿੱਧੀ ਸ਼ਬਦ ਤੇ ਆਉਗੀ ਜਾਂ ਦਰਸ਼ਨ ਕਰਨ ਆਣਗੇ ਹਨਾ ਤੇ ਸਾਡੀ ਸ਼ਾਪ ਹੈ ਜੀ ਕਿਸ ਕਿਸ ਜਗ੍ਹਾ ਤੇ ਤੁਹਾਡੀ ਦੁਕਾਨ ਕਿਸ ਜਗ੍ਹਾ ਤੇ ਆ ਸਾਡੀ ਸਿਨੇਮਾ ਰੋਡ ਸਰੰਦ ਸਰੰਦ ਹੈ ਜੀ ਠੀਕ ਆ ਜੀ ਤੇ ਨਾਲ ਕੋਈ ਦੱਸ ਦਿਓ ਵੀ ਅਗਲੇ ਨੂੰ ਲੱਭਣਾ ਸੌਖਾ ਹੋ ਜਾਏ ਹਾਂਜੀ ਡੀਟੀਡੀਸੀ ਕੋਰੀਅਰ ਨੀਅਰ ਭੋਲਾ ਸਵੀਟ ਹਾਂਜੀ ਸਿਨੇਮਾ ਰੋਡ ਸਰੰਦ ਮੰਡੀ ਠੀਕ ਆ ਜੀ ਤੇ ਵਧੀਆ ਚੱਲ ਰਿਹਾ ਬਿਜ਼ਨਸ ਤੁਹਾਡਾ ਹਾਂਜੀ ਵਧੀਆ ਠੀਕ ਆ ਜੀ ਸੋ ਸਾਰੇ ਦਰਸ਼ਕਾਂ ਨੂੰ ਮੈਂ ਵੀ ਇਹੋ ਅਪੀਲ ਕਰਨਾ ਚਾਹੁੰਦਾ ਜਿੰਨੇ ਵੀ ਸੰਗਤ ਜਾਂ ਦਰਸ਼ਕ ਸਾਨੂੰ ਸੁਣ ਰਹੇ ਆ ਜਿਹੜੇ ਸਰਾਂਦ ਆਉਂਦੇ ਆ ਜਾਂ ਸਰਾਂਦ ਤੋਂ ਬਾਹਰ ਦੇ ਆ ਇੱਥੇ ਪਹੁੰਚਦੇ ਆ ਉਹਨਾਂ ਨੂੰ ਇਹੋ ਬੇਨਤੀ ਆ ਵੀ ਜਦੋਂ ਕਦੇ ਵੀ ਸਰਾਂਦ ਗਿਆੜਾ ਲੱਗੇ ਜ਼ਰੂਰ ਭੈਣ ਦੇ ਕੋਲੇ ਆਇਓ ਕਿਉਂਕਿ ਆਪਾਂ ਆਪਣੇ ਪੰਜਾਬੀ ਭੈਣਾ ਭਰਾਵਾਂ ਨੂੰਗੇ ਲੈ ਕੇ ਆਈਏ ਜਿਹੜੇ ਛੋਟੇ ਤੋਂ ਲੈ ਕੇ ਵੱਡੇ ਬਿਜ਼ਨਸ ਤੱਕ ਪਹੁੰਚ ਸਕਣ ਸੋ ਸਾਰਿਆਂ ਨੂੰ ਇਹੋ ਬੇਨਤੀ ਵੀ ਜ਼ਰੂਰ ਆਇਓ ਇੱਥੇ ਆ ਕੇ ਭੈਣ ਦੀ ਦੁਕਾਨ ਤੋਂ ਚਾਹ ਪੱਤੀ ਹਲਜੀ ਜੋ ਵੀ ਤੁਹਾਨੂੰ ਚਾਹੀਦਾ ਜ਼ਰ ਕੈਮਰਾਮੈਨ ਗਰਜੋਤ ਸਿੰਘ ਦੇ ਨਾਲ ਜਗਦੀਪ ਸਿੰਘ ਸ਼ਬਦ ਰੂਪ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ